ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਕਰਦਾ ਤੁਹਾਡਾ ਆਪਣੇ ਚੈਨਲ ਦੇ ਉੱਪਰ ਇੱਕ ਨਵੀਂ ਅਪਡੇਟ ਦੇ ਨਾਲ। ਤੇ ਦੋਸਤੋ, ਜਿਵੇਂ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਹੀ ਸਕਦੇ ਹੋ, Yuvraj hans, Roshan Prince ਤੇ Master Saleem ਦੀ ਇੱਕ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਜਿਹੜੀ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਤੇਜ਼ੀ ਦੇ ਨਾਲ, ਜਿਸ ਦੇ ਵਿੱਚ ਇਹਨਾਂ ਦੇ ਵੱਲੋਂ ਇੱਕ Nachhatar Gill ਦਾ ਗਾਣਾ ਹੈ ਜਿਹੜਾ ਸਾਡੀ ਜਾਨ ਤੇ ਬਣੀ ਹੈ, ਉਸ ਦਾ ਮਜ਼ਾਕ ਬਣਾਇਆ ਗਿਆ।
ਸਾਡੀ ਜਾਨ ਤੇ ਬਣੀ ਐ, ਤੇਰਾ ਹਾਸਾ ਹੋ ਗਿਆ।
ਤੇ ਉਸ ਤੋਂ ਬਾਅਦ ਇਹ ਵੀਡੀਓ ਜਿਹੜੀ ਮੀਡੀਆ ਦੇ ਉੱਪਰ ਬਹੁਤ ਜ਼ਿਆਦਾ ਵਾਇਰਲ ਹੋ ਗਈ, Nachhatar Gill ਕੋਲ ਪਹੁੰਚੀ ਤਾਂ ਉਹਨਾਂ ਨੇ ਵੀ ਆਪਣੇ ਇੰਸਟਾਗ੍ਰਾਮ ਦੇ ਉੱਪਰ ਪੋਸਟ ਕਰਕੇ ਇਹ ਵੀਡੀਓ ਇਹਨਾਂ ਨੂੰ ਆਖਿਆ ਕਿ ਉਹਨਾਂ ਨੇ ਲਿਖਿਆ ਕਿ ਉਹ ਤੁਸੀਂ ਆਪਣੀ ਅਕਲ ਦਾ ਜਨਾਜ਼ਾ ਕੱਢਦੇ ਹੋ ਤੇ ਹੋਰ ਵੀ ਬਹੁਤ ਕੁਝ ਲਿਖਿਆ, ਤੇ ਲਾਸਟ 'ਚ ਲਿਖਿਆ ਕਿ ਮੈਂ ਤੁਹਾਡੇ ਤੋਂ ਛੋਟਾ ਹਾਂ ਤੇ ਤੁਸੀਂ ਵੱਡੇ ਹੋ ਤੇ ਤੁਸੀਂ ਜ਼ਿਆਦਾ ਸੁਰੀਲੇ ਹੋ। ਤੇ ਲੋਕਾਂ ਨੇ ਕੀ ਕੁਛ ਆਖਿਆ, ਕਮੈਂਟ ਵੀ ਪੜ੍ਹ ਲਿਓ ਉਸ ਪੋਸਟ ਥੱਲੇ, ਕਿੰਨੀ ਕੁ ਸ਼ਾਬਾਸ਼ੀ ਲੋਕਾਂ ਨੇ ਦਿੱਤੀ। ਉਹਨਾਂ ਨੇ ਇਹ ਬਹੁਤ ਕੁਝ ਲਿਖ ਕੇ ਪੋਸਟ ਕੀਤਾ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਤੇ ਉਸ ਤੋਂ ਬਾਅਦ ਇਹ ਬਹੁਤ ਜ਼ਿਆਦਾ ਵਾਇਰਲ ਹੋ ਗਿਆ ਤੇ ਇੱਕ ਵਿਵਾਦ ਬਣ ਗਿਆ ਕਿ ਉਸ ਤੋਂ ਬਾਅਦ Roshan Prince, Master Saleem ਤੇ Yuvraj hans ਨੇ ਆਪਣੇ ਸੋਸ਼ਲ ਮੀਡੀਆ ਦੇ ਉੱਪਰ ਇੱਕ ਵੀਡੀਓ ਪਾ ਕੇ ਮਾਫੀ ਮੰਗ ਲਈ ਹੈ, ਜਿਵੇਂ ਕਿ ਤੁਸੀਂ ਆਪ ਇਸ ਵੀਡੀਓ ਦੇ ਅੱਗੇ ਦੇਖੋਗੇ।
ਪਿਆਰੇ ਸਤਿਕਾਰਯੋਗ Nachhatar Gill ਭਾਜੀ, ਮੈਨੂੰ ਪਤਾ ਤੁਸੀਂ ਮੈਨੂੰ ਕਿੰਨਾ ਪਿਆਰ ਕਰਦੇ ਹੋ ਤੇ ਤੁਹਾਨੂੰ ਵੀ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ। ਕਈ ਵਾਰੀ ਤੁਹਾਡੀ ਕੋਈ ਇੰਟੈਂਸ਼ਨ ਨਹੀਂ ਹੁੰਦੀ, ਬਸ ਉਹ ਤੁਹਾਡਾ ਵਕਤ ਹੀ ਇੱਦਾਂ ਦਾ ਹੁੰਦਾ ਕਿ ਗਲਤੀ ਹੋ ਜਾਂਦੀ ਹੈ। ਬਸ ਇੱਦਾਂ ਦੀ ਹੀ ਆ ਗੱਲ ਬਣ ਗਈ ਇੱਦਾਂ ਦੀ। ਅਦਰਵਾਈਜ਼ ਇਹਦੇ ਪਿੱਛੇ ਇੱਕ ਪਰਸੈਂਟ ਵੀ ਕਿਸੇ ਦਾ ਇਹ ਮਨਸ਼ਾ ਨਹੀਂ ਸੀ ਕਿ ਤੁਹਾਡੀ ਡਿਸਰਿਸਪੈਕਟ ਕੀਤੀ ਜਾਏ, ਬੇਇੱਜ਼ਤੀ ਕੀਤੀ ਜਾਏ ਜਾਂ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ ਜਾਂ ਗਾਇਕੀ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾਏ। ਤੁਸੀਂ ਸਾਡੇ ਉਸਤਾਦ ਹੋ, ਤੁਸੀਂ ਸਾਡੇ ਵੱਡੇ ਹੋ, ਤੁਸੀਂ ਵੱਡੇ ਭਰਾ ਹੋ। ਜਦੋਂ ਵੀ ਮੈਂ ਤੁਹਾਨੂੰ ਮਿਲਦਾ, ਬਹੁਤ ਹੀ ਅਦਬ ਸਤਿਕਾਰ ਦੇ ਨਾਲ ਮਿਲਦਾ। ਮੈਂ ਮੇਰੀ ਜਿਹੜੀ ਪਹਿਲੀ ਸਿੱਖਿਆ ਹੈ ਨਾ, ਉਹ ਇਹ ਅਦਬ ਦੀ ਹੀ ਹੈ, ਸਤਿਕਾਰ ਦੀ ਹੈ ਕਿ ਵੱਡਿਆਂ ਦਾ ਸਤਿਕਾਰ ਕਿਵੇਂ ਕਰਨਾ ਤੇ ਉਹਨਾਂ ਦਾ ਕਿਸ ਤਰੀਕੇ ਨਾਲ ਉਹਨਾਂ ਨੂੰ ਆਪਣੀ ਲਾਈਫ ਦੇ ਵਿੱਚ ਉਹਨਾਂ ਨੂੰ ਰੋਲ ਮਾਡਲ ਰੱਖ ਕੇ ਅੱਗੇ ਚੱਲਣਾ। ਔਰ ਤੁਹਾਨੂੰ ਤਾਂ ਪਤਾ ਕਿ ਮੈਂ ਤੁਹਾਨੂੰ ਕਿੰਨਾ ਪਿਆਰ ਕਰਦਾ ਭਾਜੀ। ਤੇ ਬਸ ਇਹ ਗਲਤੀ ਹੋਣੀ ਸੀ, ਹੋ ਗਈ, ਰੱਬ ਵੱਲੋਂ ਹੀ ਹੋ ਗਈ, ਜਿੱਦਾਂ ਵੀ ਹੋਈ, ਚਲੋ ਉਹਦੀ ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ, ਪਰ ਤੁਸੀਂ ਪਲੀਜ਼ ਦਿਲ ਤੇ ਨਾ ਲਾਓ। ਤੇ ਸ਼ਰਮਿੰਦਾ ਵੀ ਹਾਂ ਤੇ ਅੱਗੇ ਤੋਂ ਕੋਸ਼ਿਸ਼ ਕਰਾਂਗੇ ਵੀ ਇੱਦਾਂ ਦਾ ਕੁਛ ਨਾ ਹੋਵੇ।
ਸਤਿ ਸ਼੍ਰੀ ਅਕਾਲ ਨਛੱਤਰ ਭਾਜੀ, ਪੈਰੀ ਪੈਨਾ ਜੀ। ਭਾਜੀ, ਸਭ ਤੋਂ ਪਹਿਲਾਂ ਤਾਂ ਮਾਫੀ। ਭਾਜੀ, ਮੈਂ ਜ਼ਿੰਦਗੀ 'ਚ ਕਦੀ ਸੋਚ ਵੀ ਨਹੀਂ ਸਕਦਾ, ਸੁਪਨੇ 'ਚ ਵੀ ਨਹੀਂ ਸੋਚ ਸਕਦਾ ਕਿ ਤੁਹਾਨੂੰ ਹਰਟ ਕੀਤਾ ਜਾਵੇ, ਤੁਹਾਡੀ ਗਾਇਕੀ ਨੂੰ, ਤੁਹਾਡੇ ਮਿਊਜ਼ਿਕ ਦਾ ਮਜ਼ਾਕ ਉਡਾਇਆ ਜਾਵੇ ਜਾਂ ਇੱਦਾਂ ਦੀ ਕੋਈ ਸਾਡੀ ਇੰਟੈਂਸ਼ਨ ਮਨਸ਼ਾ ਨਹੀਂ ਸੀਗੀ। ਉਹ ਇੱਕ ਇੱਕ ਸੈਕਿੰਡ ਲਈ ਅਸੀਂ ਪਤਾ ਨਹੀਂ ਆਪਣੀ ਮਸਤੀ 'ਚ ਸੀਗੇ, ਸਾਡੇ ਦਿਮਾਗ 'ਚ ਵੀ ਨਹੀਂ ਸੀਗਾ, ਨਾ ਮੇਰੇ, ਨਾ ਰੌਸ਼ਨ ਭਾਈ ਦੇ, ਨਾ ਸਲੀਮ ਭਾਈ ਦੇ, ਕਿ ਤੁਹਾਨੂੰ ਬੁਰਾ ਲੱਗੇਗਾ ਇਸ ਚੀਜ਼ ਦਾ, ਕਿਉਂਕਿ ਅਸੀਂ ਕਿਸੇ ਹੋਰ ਮਸਤੀ 'ਚੋਂ ਕੰਟੈਕਸਟ 'ਚ ਸੀਗੇ ਕਰ ਰਹੇ। ਬਟ ਭਾਜੀ, ਜੇ ਤੁਹਾਨੂੰ ਲੱਗਦਾ ਕਿ ਅਸੀਂ ਗਲਤੀ ਕੀਤੀ ਆ, ਵੈਰੀ ਸੌਰੀ ਭਾਜੀ। ਤੁਸੀਂ ਵੱਡੇ ਹੋ, ਤੁਸੀਂ ਸਾਡੇ ਪੰਜਾਬ ਦਾ ਮਾਣ ਹੋ, ਤੁਸੀਂ ਬਹੁਤ ਸੁਰੀਲਾ ਆਰਟਿਸਟ ਹੋ, ਬਹੁਤ ਵੱਡੇ ਆਰਟਿਸਟ ਹੋ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ ਦੋਸਤੋ, ਮੈਂ ਤੁਹਾਡਾ ਆਪਣਾ Master Saleem. ਤੇ ਅਸੀਂ ਤੁਸੀਂ ਇੱਕ ਵੀਡੀਓ ਦੇਖਿਆ ਹੋਣਾ ਕਿ ਮੈਂ, Yuvraj hans ਤੇ Roshan Prince ਅਸੀਂ ਹਾਸਾ ਮਜ਼ਾਕ ਕਰ ਰਹੇ ਹਾਂ ਤੇ ਸਾਡੇ ਪਿੱਛੇ ਨਛੱਤਰ ਭਾਈ ਦਾ ਗੀਤ ਚੱਲ ਰਿਹਾ।
ਔਰ ਉਹ ਗਾਣਾ ਸਾਡੇ ਸਾਰਿਆਂ ਦਾ ਫੇਵਰੇਟ ਹੈ। ਅਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਨਛੱਤਰ ਭਾਜੀ ਨੂੰ ਵੀ ਤੇ ਉਹਨਾਂ ਦੇ ਮਿਊਜ਼ਿਕ ਨੂੰ ਵੀ, ਉਹਨਾਂ ਦੇ ਗਾਣਿਆਂ ਨੂੰ ਵੀ। ਬਾਕੀ ਨਛੱਤਰ ਭਾਜੀ, ਅਸੀਂ ਜ਼ਿੰਦਗੀ 'ਚ ਤੁਹਾਡੇ ਗਾਣੇ ਦਾ ਜਾਂ ਤੁਹਾਡੇ ਕਿਸੇ ਗੀਤ ਦਾ ਜਾਂ ਤੁਹਾਡੀ ਕਿਸੇ ਗੱਲ ਦਾ ਅਸੀਂ ਮਜ਼ਾਕ ਬਣਾਈਏ, ਇੱਦਾਂ ਕਦੀ ਹੋ ਨਹੀਂ ਸਕਦਾ। ਅਸੀਂ ਤੁਹਾਡੇ ਬੱਚੇ ਹਾਂ, ਤੁਸੀਂ ਸਾਡੇ ਲਈ ਫਾਦਰ ਫਿਗਰ ਹੋ, ਬਹੁਤ ਹੀ ਪਿਆਰ ਕਰਦੇ ਹਾਂ ਅਸੀਂ ਤੁਹਾਨੂੰ। ਔਰ ਰਹੀ ਗੱਲ ਉਸ ਗਾਣੇ ਦੀ, ਉਹ ਸਾਡੇ ਗਾਣੇ ਪਿੱਛੇ ਨਾ ਮੁੰਡਾ ਰੈਸਲ ਕਰ ਰਿਹਾ ਸੀ ਤੇ ਅਸੀਂ ਆਪਸ 'ਚ ਕੋਈ ਗੱਲ ਕਰਕੇ ਹਾਸਾ ਮਜ਼ਾਕ ਕਰ ਰਹੇ ਸੀ ਤੇ ਉਹ ਬਾਰ-ਬਾਰ ਹਾਏ ਦਾ ਰਿਹਰਸ ਹੋ ਰਿਹਾ ਸੀ ਤੇ ਉਹ ਅਸੀਂ ਹਾਏ ਜਿਹੜਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਸੀ ਅਸੀਂ ਉਹ ਯੂਜ਼ ਕਰ ਰਹੇ। ਹਾਏ ਤੁਹਾਡੇ ਵਰਗਾ ਹਾਏ ਤਾਂ ਕੋਈ ਕਹਿ ਹੀ ਨਹੀਂ ਸਕਦਾ। ਤੁਸੀਂ ਇੰਨਾ ਅੱਛਾ ਅੱਛਾ ਗਾਇਆ, ਇੰਨੀ ਅੱਛੀ ਅੱਛੀ ਕੰਪੋਜੀਸ਼ਨਸ ਤੁਸੀਂ ਗਾਈਆਂ ਨੇ, ਸਾਡੇ ਵਨ ਆਫ ਫੇਵਰਟ ਸਿੰਗਰ ਹੋ ਤੁਸੀਂ। ਬਾਕੀ ਅਸੀਂ ਹਾਏ ਹਾਏ ਜਿਹੜਾ ਕਿਹਾ ਉਹ ਤੁਹਾਡੇ ਗਾਣੇ ਕਰਕੇ ਨਹੀਂ ਕਿਹਾ, ਵੈਸੇ ਅਸੀਂ ਹੱਸ ਖੇਡ ਰਹੇ ਸੀ ਕਿਸੇ ਗੱਲ ਤੋਂ, ਮੈਂ, ਯੁਵਰਾਜ ਤੇ Roshan Prince. ਬਾਕੀ ਤੁਸੀਂ ਇਹਨਾਂ ਉਹਨੂੰ ਦਿਲ ਤੇ ਨਾ ਲਾਓ, ਅਸੀਂ ਤੁਹਾਨੂੰ ਪਿਆਰ ਕਰਦੇ ਹਾਂ ਔਰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ। ਬਾਕੀ ਅਸੀਂ ਵੀ ਇੰਨੇ ਬਦਤਮੀਜ਼ ਜਾਂ ਇੰਨੇ ਇੰਨੇ ਉਹ ਤਾਂ ਹੈ ਨਹੀਂ ਭਾਜੀ, ਨਾ ਸਮਝ ਤਾਂ ਹੈ ਨਹੀਂ ਕਿ ਤੁਹਾਡੇ ਗਾਣੇ ਦਾ ਮਜ਼ਾਕ ਉਡਾਈਏ। ਤੁਹਾਡਾ ਗਾਣਾ ਤਾਂ ਬਹੁਤ ਹੀ ਅੱਛਾ ਹੈ ਔਰ ਤੁਸੀਂ ਸਿਰਮੌਰ ਗਾਇਕ ਹੋ ਸਾਡੇ ਪੰਜਾਬ ਦੇ। Love you so much.
ਬਾਕੀ ਦੋਸਤੋ, ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ? ਜਿਵੇਂ ਤੁਸੀਂ ਤਿੰਨੇ ਵੀਡੀਓ ਦੇਖ ਹੀ ਲਈਆਂ, ਮਾਫੀਆਂ ਮੰਗ ਲਈਆਂ ਇਹਨਾਂ ਨੇ, ਤੇ ਤੁਹਾਡੇ ਕੀ ਵਿਚਾਰ ਨੇ ਕਮੈਂਟਾਂ ਰਾਹੀਂ ਜ਼ਰੂਰ ਦੱਸਣਾ ਤੇ ਇਸ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਵੀ ਜ਼ਰੂਰ ਕਰ ਦੇਣਾ। ਮਿਲਦੇ ਨਵੀਂ ਅਪਡੇਟ ਦੇ ਨਾਲ, ਧੰਨਵਾਦ।